ਨਗਰ ਕੌਂਸਲ ਦੇ ਵਾਰਡ ਨੰਬਰ 18 ਦੀ ਜ਼ਿਮਨੀ ਚੋਣ ਦੇ ਲਈ ਅੱਜ ਆਖਰੀ ਦਿਨ ਪੰਜ ਵਿਅਕਤੀਆਂ ਨੇ ਆਪਣੇ ਨਾਮਜ਼ਦਗੀ ਪੱਤਰ ਰਿਟਰਨਿੰਗ ਅਫਸਰ ਦੇ ਕੋਲ ਭਰੇ। ਆਮ ਆਦਮੀ ਪਾਰਟੀ ਦੇ ਵੱਲੋਂ ਮੁਹੰਮਦ ਸ਼ਹਿਬਾਜ਼, ਇਰਸ਼ਾਦ ਅਹਿਮਦ, ਮੁਹੰਮਦ ਆਰਿਫ, ਜਰੀਨਾ ਬੇਗਮ ਅਤੇ ਮਕਸੂਦ ਉਲ ਹਕ ਨੇ ਬਤੌਰ ਆਜ਼ਾਦ ਉਮੀਦਵਾਰ ਨਾਮਜ਼ਦਗੀ ਪੱਤਰ ਭਰੇ। ਮਜ਼ੇਦਾਰ ਗੱਲ ਤਾਂ ਇਹ ਹੈ ਕਿ ਦੋ ਰਾਸ਼ਟਰੀ ਪਾਰਟੀਆਂ ਕਾਂਗਰਸ ਅਤੇ ਭਾਜਪਾ ਤੇ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਵਾਰਡ ਨੰਬਰ 18 ਦੇ ਲਈ ਕੋਈ ਵੀ ਉਮੀਦਵਾਰ ਚੋਣ ਲੜਨ ਦੇ ਲਈ ਨਹੀਂ ਲੱਭਿਆ। ਸ਼ਹਿਰ ਵਿੱਚ ਚਰਚਾਵਾਂ ਦਾ ਦੌਰ ਵੀ ਸ਼ੁਰੂ ਹੋ ਗਿਆ ਕਿ ਰਾਸ਼ਟਰੀ ਪਾਰਟੀਆਂ ਤੇ ਖੇਤਰੀ ਪਾਰਟੀ ਹੁਣ ਆਜ਼ਾਦ ਉਮੀਦਵਾਰ ਦੀ ਸਪੋਰਟ ਕਰ ਸਕਦੇ ਨੇ।
ਐਮਐਲਏ ਸਾਹਿਬ, ਅੱਜ ਵਾਰਡ ਨੰਬਰ 18 ਦੀ ਚੋਣ ਵਾਸਤੇ ਜਿਹੜਾ ਹੈ ਨੋਮੀਨੇਸ਼ਨ ਭਰੇ ਗਏ ਨੇ, ਕਿਹਦੇ ਕਿਹਦੇ ਭਰੇ ਗਏ ਨੇ?
ਅੱਜ ਨੋਮੀਨੇਸ਼ਨ ਪੇਪਰ ਫਾਈਲ ਕਰਨ ਦੀ ਲਾਸਟ ਡੇਟ ਸੀ ਔਰ ਆਮ ਆਦਮੀ ਪਾਰਟੀ ਵੱਲੋਂ ਮੁਹੰਮਦ ਸ਼ਹਿਬਾਜ਼ ਦੇ ਬਤੌਰ ਕੈਂਡੀਡੇਟ ਫਾਰਮ ਜਿਹੜੇ ਨੇ ਫਾਈਲ ਕੀਤੇ ਗਏ ਨੇ ਔਰ ਇਹਨਾਂ ਦੇ ਨਾਲ ਕਵਰਿੰਗ ਕੈਂਡੀਡੇਟ ਦੇ ਤੌਰ ਤੇ ਇਰਸ਼ਾਦ ਅਹਿਮਦ ਦੇ ਫਾਰਮ ਜਿਹੜੇ ਨੇ ਉਹ ਫਾਈਲ ਕੀਤੇ ਗਏ ਨੇ।